ਸਾਰੀ ਰਾਤ ਅਸੀਂ ਸਰਕਾਰ ਦੇ ਅਗਾੜੀ ਕੁਰਲਾਉਂਦੇ ਰਹੇ, ਰੋਂਦੇ ਰਹੇ ਵੀ ਕੋਈ ਆ ਕੇ ਸਾਡੀ ਸਾਰ ਲੈ ਲਓ। ਕੋਈ ਨਹੀਂ ਭਾਜੀ ਵੜਿਆ। ਜੇ ਉਦਣ ਉੱਤੇ ਮੁੱਖ ਮੰਤਰੀ ਆਇਆ ਭਾਜੀ, ਉੱਥੋਂ ਹੀ ਮੁੜ ਗਿਆ ਉਹ। ਸੱਤ ਘੰਟੇ ਜਨਤਾ ਨੂੰ ਉਹਨੇ ਖਰਾਬ ਕਰ ਛੱਡਿਆ। ਅਸੀਂ ਤੇ ਭਾਜੀ ਅੱਗੇ ਵੀਹ ਸਾਲ ਪਿੱਛੇ ਪਏ ਸੀ, ਅੱਜ ਪਾਣੀ ਆ ਗਿਆ ਸਾਡੀਆਂ ਪੈਲੀਆਂ 'ਚ, ਹੋਰ ਰੇਤਾ ਪੈ ਜਾਣੀ, ਅਸੀਂ ਤੇ ਹੋਰ ਪੰਜਾਹ ਸਾਲ ਪਿੱਛੇ ਚਲੇ ਗਏ ਭਾਜੀ। ਜਿਹੜੀਆਂ ਵੱਡੀਆਂ ਵੱਡੀਆਂ ਪਾਲਿਸੀਆਂ, ਲੈਂਡ ਪਾਲਿਸੀਆਂ ਬਣੀਆਂ ਨੇ, ਇਹਨਾਂ ਨੂੰ ਪਤਾ ਕਿਸਾਨ ਜ਼ਮੀਨ ਨਹੀਂ ਛੱਡਦੇ ਪਏ। ਇਹਨਾਂ ਨੂੰ ਡੋਬੋ, ਮਾਰੋ, ਫਸਲਾਂ ਨਾ ਹੋਣਗੀਆਂ, ਇਹ ਰੁਲ ਜਾਣਗੇ, ਇਹ ਆਪੇ ਕਹਿਣਗੇ ਵੀ ਆਹ ਲਓ ਫਸਲਾਂ, ਆਹ ਲਓ ਸਾਡੀਆਂ ਜ਼ਮੀਨਾਂ ਲੈ ਲਓ।
ਪਹਾੜਾਂ ਵਿੱਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦੀ ਵਜ੍ਹਾ ਨਾਲ ਨਹਿਰਾਂ ਅਤੇ ਨਾਲੇ ਪੂਰੀ ਤਰ੍ਹਾਂ ਉਫਾਨ ਤੇ ਹਨ ਅਤੇ ਇਹਨਾਂ ਦਾ ਅਸਰ ਸਿੱਧੇ ਤੌਰ ਤੇ ਮੈਦਾਨੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪਹਾੜਾਂ ਵਿੱਚ ਹੋਈ ਬਰਸਾਤ ਦੀ ਵਜ੍ਹਾ ਦੇ ਨਾਲ ਮੈਦਾਨੀ ਇਲਾਕਿਆਂ ਵਿੱਚ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਅਤੇ ਇਸ ਦਾ ਅਸਰ ਜਿੱਥੇ ਆਮ ਲੋਕਾਂ ਤੇ ਪਿਆ, ਦੂਜੇ ਪਾਸੇ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਮਕੋੜਾ ਪੱਤਣ ਦੇ ਨਾਲ ਲੱਗਦੇ ਇਲਾਕੇ ਨੂੰ ਰਾਵੀ ਦਰਿਆ ਨੇ ਆਪਣੀ ਮਾਰ ਹੇਠ ਲਿਆ ਹੋਇਆ ਹੈ। ਇਸ ਦੇ ਚੱਲਦਿਆਂ ਹੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਵੀ ਮੌਕੇ ਦਾ ਦੌਰਾ ਕੀਤਾ ਗਿਆ ਅਤੇ ਉੱਥੇ ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ। ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਪੌਂਗ ਡੈਮ ਦਾ ਜਲ ਸਤਰ ਖਤਰੇ ਦੇ ਨਿਸ਼ਾਨ ਦੇ ਲਗਭਗ ਬਰਾਬਰ ਚੱਲ ਰਿਹਾ ਹੈ, ਜਦਕਿ ਪੌਂਗ ਡੈਮ ਦੇ ਪਾਣੀ ਦੀ ਮਾਤਰਾ ਨੂੰ ਵੱਧ ਦੇਖਦੇ ਹੋਏ ਬਵੰਜਾ ਗੇਟਾਂ ਵਿੱਚੋਂ ਕਈ ਗੇਟ ਖੋਲ੍ਹੇ ਗਏ ਹਨ ਤੇ ਭਾਰੀ ਮਾਤਰਾ ਵਿੱਚ ਪਾਣੀ ਬਿਆਸ ਨਦੀ ਵਿੱਚ ਛੱਡਿਆ ਜਾ ਰਿਹਾ ਹੈ। ਇਸ ਬਿਆਸ ਦਰਿਆ ਵਿੱਚ ਚੱਕੀ ਦਰਿਆ ਦਾ ਪਾਣੀ ਵੀ ਬਿਆਸ ਨਦੀ ਵਿੱਚ ਪੈਣ ਕਾਰਨ ਅੱਧੀ ਦਰਜਨ ਪਿੰਡ, ਜਿਨ੍ਹਾਂ ਵਿੱਚ ਹਲੇੜ, ਮੋਤਲਾ, ਕੁਲੀਆਂ, ਕੋਲੀਆਂ, ਮਹਿਤਾਬਪੁਰ ਪਾਣੀ ਦੀ ਲਪੇਟ ਵਿੱਚ ਆ ਗਏ ਹਨ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਬਲਾਕ ਟਾਂਡਾ ਉੜਮੁੜ ਅਧੀਨ ਪੈਂਦੇ ਪਿੰਡ ਫੱਤਾ ਕੁੱਲਾਂ, ਅਬਦੁੱਲਾਪੁਰ, ਮਨਿਆਦੀਆਂ, ਗੰਦੋਵਾਲ, ਰੜਾ ਮੰਡ ਪਾਣੀ ਦੀ ਲਪੇਟ ਵਿੱਚ ਹਨ ਅਤੇ ਇਹਨਾਂ ਪਿੰਡਾਂ ਵਿੱਚ ਪਾਣੀ ਹੋਣ ਕਾਰਨ ਲੋਕ ਟਾਂਡਾ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਤਰਪਾਲਾਂ ਪਾ ਕੇ ਬੈਠੇ ਹੋਏ ਹਨ, ਜਿਸ ਕਾਰਨ ਬਿਆਸ ਦਰਿਆ ਨੇੜੇ ਰਹਿੰਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਲੋਕਾਂ ਨੇ ਪ੍ਰਸ਼ਾਸਨ ਤੇ ਆਰੋਪ ਲਗਾਇਆ ਹੈ ਕਿ ਕਿਸੇ ਵੀ ਅਧਿਕਾਰੀ ਨੇ ਸਾਡੀ ਕੋਈ ਵੀ ਸਹਾਇਤਾ ਨਹੀਂ ਕੀਤੀ।
ਸਾਰੀ ਰਾਤ ਅਸੀਂ ਸਰਕਾਰ ਦੇ ਅਗਾੜੀ ਕੁਰਲਾਉਂਦੇ ਰਹੇ, ਰੋਂਦੇ ਰਹੇ ਵੀ ਕੋਈ ਆ ਕੇ ਸਾਡੀ ਸਾਰ ਲੈ ਲਓ। ਕੋਈ ਨਹੀਂ ਭਾਜੀ ਵੜਿਆ। ਜੇ ਉਦਣ ਉੱਤੇ ਮੁੱਖ ਮੰਤਰੀ ਆਇਆ ਭਾਜੀ, ਉੱਥੋਂ ਹੀ ਮੁੜ ਗਿਆ ਉਹ। ਸੱਤ ਘੰਟੇ ਜਨਤਾ ਨੂੰ ਉਹਨੇ ਖਰਾਬ ਕਰ ਛੱਡਿਆ। ਉਲਟਾ ਸਾਨੂੰ ਇੱਥੇ ਫੋਨ ਲਾਉਂਦੇ ਰਹੇ, ਭਾਜੀ ਤੁਸੀਂ ਵੀ ਆ ਜਾਓ, ਮੰਤਰੀ ਸਾਹਿਬ ਆਏ, ਆ ਜਾਓ, ਆ ਜਾਓ, ਆ ਜਾਓ, ਇਹ ਪਾਣੀ ਨਿਕਲ ਜਾਣਾ। ਕੱਖ ਨਹੀਂ ਨਿਕਲਿਆ ਭਾਜੀ। ਉਹ ਆਏ ਤੇ ਪਤਾ ਨਹੀਂ ਉਹਨਾਂ ਵੇਖ ਲਿਆ ਵੀ ਇਹ ਫਸਲਾਂ ਜੇ ਠੀਕ ਠਾਕ ਆ ਤੇ ਡੋਬੋ ਇਹਨਾਂ ਨੂੰ। ਉਹਨਾਂ ਹੋਰ ਪਤਾ ਨਹੀਂ ਪਿੱਛੋਂ ਪਾਣੀ ਛਡਾਤਾ, ਸਾਨੂੰ ਮਾਰ ਕੇ ਸੁੱਟਤਾ ਅੱਜ ਭਾਜੀ। ਅਸੀਂ ਤੇ ਭਾਜੀ ਅੱਗੇ ਵੀਹ ਸਾਲ ਪਿੱਛੇ ਪਏ ਸੀ, ਅੱਜ ਪਾਣੀ ਆ ਗਿਆ ਸਾਡੀਆਂ ਪੈਲੀਆਂ 'ਚ, ਹੋਰ ਰੇਤਾ ਪੈ ਜਾਣੀ, ਅਸੀਂ ਤੇ ਹੋਰ ਪੰਜਾਹ ਸਾਲ ਪਿੱਛੇ ਚਲੇ ਗਏ ਭਾਜੀ। ਸਾਡਾ ਕੀ ਰਹਿ ਗਿਆ ਭਾਜੀ ਇੱਥੇ ਸਾਡਾ?
ਕੀ ਕਹੀਏ ਭਾਜੀ, ਇਹਨਾਂ ਸਰਕਾਰਾਂ ਸਾਨੂੰ ਮਾਰ ਕੇ ਸੁੱਟਤਾ ਭਾਜੀ, ਸੁੱਟਤਾ। ਸਾਡੇ ਐਨ ਆਈ ਵੀਰ ਨਾ ਹੋਣ ਨਾ ਭਾਜੀ, ਇਹ ਪੰਜਾਬ ਨੂੰ ਉਦਾਂ ਹੀ ਵੇਚ ਕੇ ਹੀ ਖਾ ਜਾਣ ਭਾਜੀ। ਇਹਨਾਂ ਦੀ ਇਹ ਸਭ ਇਹਨਾਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਾਲਿਸੀਆਂ, ਲੈਂਡ ਪਾਲਿਸੀਆਂ ਬਣੀਆਂ ਨੇ, ਇਹਨਾਂ ਨੂੰ ਪਤਾ ਕਿਸਾਨ ਜ਼ਮੀਨ ਨਹੀਂ ਛੱਡਦੇ ਪਏ। ਇਹਨਾਂ ਨੂੰ ਡੋਬੋ ਮਾਰੋ, ਫਸਲਾਂ ਨਾ ਹੋਣਗੀਆਂ, ਇਹ ਰੁੱਲ ਜਾਣਗੇ। ਇਹ ਆਪੇ ਕਹਿਣਗੇ ਵੀ ਆਹ ਲਓ ਫਸਲਾਂ, ਆਹ ਲਓ ਸਾਡੀਆਂ ਜ਼ਮੀਨਾਂ ਲੈ ਲਓ। ਜੇ ਇਹਨਾਂ ਲੈਣੀਆਂ ਨਾ ਭਾਜੀ, ਭਾਜੀ ਲੈਣੀਆਂ ਨਾ, ਅੱਜ ਇਹਨਾਂ ਨੂੰ ਕਹੋ ਸਾਨੂੰ ਦੋ ਪੈਸੇ ਦੋ, ਲੈ ਜਾਓ ਸਾਨੂੰ, ਲੈ ਜਾਓ, ਅਸੀਂ ਆਪ ਦਿੰਦੇ ਆ, ਲੈ ਜਾਓ। ਸਾਡੀਆਂ ਦਰਿਆਵਾਂ ਦੇ ਵਿੱਚ ਭਾਜੀ ਮਾਲਕੀਆਂ ਪੈਲੀਆਂ, ਸਾਡੀਆਂ ਖੁਦ ਦੀਆਂ ਮਾਲਕੀਆਂ ਪੈਲੀਆਂ, ਅਸੀਂ ਉਹ ਵੀ ਛੱਡਣ ਨੂੰ ਤਿਆਰ ਆ ਵੀ ਇਹਨੂੰ ਨਹਿਰੀ ਰੂਪ ਦਿਓ।
ਜਦੋਂ ਅਸੀਂ
ਭਾਜੀ ਮੇਰੀ ਖੁਦ ਦੀ ਪੈਲੀ ਪੰਜ ਕਿੱਲੇ ਆ, ਨਾ ਬੋਲਦੀ ਪੈਲੀ ਆ ਮਾਲਕੀ ਵਿੱਚ। ਕਰੋ ਇਹਨਾਂ ਨੂੰ ਕਹੇ ਵੀ ਅਸੀਂ ਉਹ ਵੀ ਛੱਡਣ ਨੂੰ ਤਿਆਰ, ਇਹਨੂੰ ਨਹਿਰੀ ਰੂਪ ਦੇਣ ਇਹਨਾਂ ਨੂੰ।
ਕੋਈ ਮੁਆਵਜ਼ਾ ਨਹੀਂ ਲਓਗੇ?
ਕੋਈ ਭਾਜੀ ਕੋਈ ਅਸੀਂ ਕੋਲੋਂ ਪੈਸੇ ਦੇਵਾਂਗੇ, ਇਹਨੂੰ ਨਹਿਰੀ ਰੂਪ ਦਿਓ। ਜੇ ਇਹਨਾਂ ਕੋਲ ਕੱਖ ਨਹੀਂ ਹੈਗਾ, ਇਹ ਕਹਿ ਦੇਣ ਸਾਡੇ ਤੋਂ ਕੱਖ ਨਹੀਂ ਹੈਗਾ, ਅਸੀਂ ਕੋਲੋਂ ਪੈਸੇ ਦੇਵਾਂਗੇ ਇਹਨਾਂ ਨੂੰ। ਇਹ ਭਾਜੀ ਇਹ ਕਾਲੀ ਜ਼ਬਾਨ ਵਾਲੇ ਦੀ ਪਤਾ ਨਹੀਂ ਕਾਹਦੀ ਜ਼ਬਾਨ ਆ ਭਾਜੀ, ਕਾਹਦੀ ਜ਼ਬਾਨ ਇਹਦੀ, ਐਡੀ ਕਾਲੀ ਜ਼ਬਾਨ ਆ ਨਾ। ਇਹਨੇ ਇਹ ਕਹਿਤਾ ਵੀ ਮੈਂ ਤੇ ਮੋਟਰਾਂ ਬੰਦ ਕਰਾ ਦੂੰ। ਵਾਕਿਆ ਹੀ ਭਾਜੀ ਸੱਚੀ ਗੱਲ ਹੋ ਗਈ ਆ।
ਕਿਹਦੀ ਗੱਲ ਕਰ ਰਹੇ ਤੁਸੀਂ?
ਇਹ ਇਹ ਬੁੱਚੜ ਦੀ, ਜਿਹੜਾ ਬੁੱਚੜ ਦੂਜਾ ਆ ਗਿਆ ਭਗਵੰਤ ਮਾਨ, ਇਹੀ ਆ। ਪਰ ਅੱਗੇ ਨੇ ਸਰਦਾਰਾਂ ਵਾਲੀ ਬੰਨੀ, ਉਹਨੂੰ ਵੀ ਲਾਉਂਦੇ ਹੀ ਕਹਿ ਨਹੀਂ ਸਕਦੇ ਕੁਛ, ਸਾਡੀ ਸਰਦਾਰਾਂ ਦੀ ਆਪਦੀ ਆ। ਪਰ ਇਹਨੇ ਭਾਜੀ ਇਹਨੇ ਕਿਹੜੀ ਜ਼ਬਾਨ ਨਾਲ ਕਿਹਾ ਇਹਨੇ ਵੀ ਮੈਂ ਮੋਟਰਾਂ ਬੰਦ ਕਰਾ ਦੂੰ, ਤੇ ਅੱਜ ਇਹਨੇ ਭਾਜੀ ਕਰਾਤੀਆਂ ਮੋਟਰਾਂ ਬੰਦ।
ਮੁਰਗੀ ਦੇ
ਮੁਰਗੀ ਭਾਜੀ, ਮੁਰਗੀ ਕੀ ਕੀ ਲੈ ਉਹ ਮਾਰ ਗਈ ਇਹਨਾਂ ਖਾਲੀ ਮੁਰਗੀ ਜਿਹੜੀ ਇਹਨਾਂ ਦੀ। ਇਹ ਕਹਿੰਦੇ ਮੁਆਵਜ਼ਾ ਦੇਵਾਂਗੇ ਕਿਸੇ ਨੂੰ ਭਾਜੀ, ਕੋਈ ਕਹਿ ਦੇ ਉੱਠ ਕੇ ਤੇਈ ਦੇ ਵਿੱਚ ਜਿੱਥੇ ਪਾਣੀ ਆਇਆ, ਕੋਈ ਕਹਿ ਦੇ ਵੀ ਸਾਨੂੰ ਮੁਆਵਜ਼ਾ ਮਿਲਿਆ, ਇੱਕ ਰੁਪਈਆ ਨਹੀਂ ਦਿੱਤਾ, ਸਭ ਇਹਨਾਂ ਨੇ ਖਾਧਾ ਭਾਜੀ, ਕਿਸੇ ਨੂੰ ਨਹੀਂ ਭਾਜੀ ਮਿਲਿਆ, ਸਭ ਇਹਨਾਂ ਕੋਲੋਂ ਖਾਧਾ ਭਾਜੀ। ਵੋਟਾਂ ਲੈਣੀਆਂ ਆਉਣਾਗੇ, ਤੁਹਾਨੂੰ ਮੁਆਵਜ਼ੇ ਦੇਵਾਂਗੇ। ਇੱਕ ਭਾਜੀ ਇਹਨਾਂ ਨੇ ਇੱਕ ਹੋਰ ਵੇਖੋ, ਅਕਾਲੀਆਂ ਸਰਕਾਰ ਆਈ ਉਦੋਂ ਭਾਜੀ ਚਲੋ ਖਰਾਬਾ ਮਿਲਦਾ ਸੀ, ਆਪਦੇ ਜ਼ਖਮ ਤੋੜੇ ਵੀ ਸਕੂਲ ਬੱਚੇ ਜਾਂਦੇ ਸੀ, ਕਿਸੇ ਦੀ ਟਰੈਕਟਰਾਂ ਦੀ ਕਿਸ਼ਤੀ, ਕਿਸੇ ਨੇ ਵਿਆਹ ਸ਼ਾਦੀ ਕਰਨਾ ਸੀ, ਸੌਦਾ ਪੱਤਾ ਲਿਆਉਣਾ ਸੀ, ਆ ਜਾਂਦੀ। ਇਹਨਾਂ ਨੇ ਪੰਜ ਪੰਜਾਂ ਕਿੱਲਿਆਂ ਦਾ ਕਰਤਾ ਖਰਾਬਾ ਭਾਜੀ, ਉਹ ਵੀ ਨਹੀਂ ਮਿਲਿਆ, ਉਹ ਵੀ ਉਹ ਵੀ ਬੰਦ ਕਰਤਾ ਉਹਨਾਂ ਨੇ, ਉਹ ਵੀ ਨਹੀਂ ਮਿਲਿਆ।
ਇਸ ਬੰਨ ਦੇ ਉੱਤੇ ਤੁਸੀਂ ਜੱਦੋਜਹਿਦ ਕੀਤੀ, ਕੋਈ ਪਹੁੰਚਿਆ ਇੱਥੇ?
ਭਾਜੀ ਕੋਈ ਨਹੀਂ ਪਹੁੰਚਿਆ ਭਾਜੀ। ਇੱਕ ਸੰਤ ਸੀਚੇਵਾਲ ਭਾਜੀ ਤੇ ਮਹਾਂਪੁਰਸ਼ ਆਪਣੇ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਆਪਣੇ ਭਰਵਾਣਾ ਸਾਹਿਬ ਭੋਲਾ ਸਿੰਘ ਜੀ, ਉਹ ਪਹੁੰਚੇ। ਉਹਨਾਂ ਤੋਂ ਇਲਾਵਾ ਭਾਜੀ ਤੇ ਐਨ ਆਰ ਆਈ ਹੋਰ ਕੋਈ ਨਹੀਂ ਪਹੁੰਚਿਆ ਭਾਜੀ।
ਇਹ ਤੇਲ ਕਹਿੰਦੇ ਦਿੱਤਾ ਗਿਆ ਦੱਸ
ਭਾਜੀ ਕੋਈ ਨਹੀਂ ਦਿੱਤਾ, ਸਾਨੂੰ ਨਹੀਂ ਪਤਾ ਉਹ ਉਹ ਕਿੱਥੇ ਚੱਲ ਗਿਆ ਕਿੱਥੇ ਨਹੀਂ। ਸੁਖਬੀਰ ਬਾਦਲ ਆਏ ਭਾਜੀ ਪਰਸੋਂ, ਉਹ ਐਲਾਨ ਕਰਕੇ ਗਏ ਵੀ ਅਸੀਂ ਤੁਹਾਨੂੰ ਤੇਲ ਦਵਾਂਗੇ, ਤੇ ਉਹ ਵਾਕਿਆ ਭਾਜੀ ਦਿੰਦੇ ਵੀ ਆ। ਤੇਈ ਦੇ ਵਿੱਚ ਉਹਨਾਂ ਦਾ ਸ਼੍ਰੋਮਣੀ ਕਮੇਟੀ ਨੂੰ ਪ੍ਰਸ਼ਾਦਾ ਭਾਜੀ, ਇੱਕ ਪ੍ਰਸ਼ਾਦਾ ਡੇਲੀ ਆਉਂਦਾ, ਸੋਲਾਂ ਤਰੀਕ ਦਾ ਪ੍ਰਸ਼ਾਦਾ ਇੱਥੇ ਆਉਂਦਾ, ਭਾਵੇਂ ਦੋ ਸੌ ਬੰਦਾ ਹੁੰਦਾ ਸੀ, ਭਾਵੇਂ ਹਜ਼ਾਰ ਬੰਦਾ, ਭਾਵੇਂ ਦੋ ਹਜ਼ਾਰ ਬੰਦਾ, ਤਿੰਨ ਟਾਈਮ ਭਾਜੀ ਪ੍ਰਸ਼ਾਦਾ ਆਉਂਦਾ ਰਿਹਾ ਉਹਨਾਂ ਦਾ, ਤਿੰਨ ਟਾਈਮ ਇੱਥੇ।
ਐਲਾਨ ਕਰਕੇ ਗਏ ਇੱਥੇ, ਮੁੱਖ ਮੰਤਰੀ ਨਹੀਂ ਇੱਥੇ ਪਹੁੰਚੇ ਤੁਹਾਡੇ?
ਹਾਂਜੀ ਭਾਜੀ ਨਾ ਨਾ ਮੁੱਖ ਮੰਤਰੀ ਉਹ ਸਰਕਾਰ ਤੋਂ ਬਾਅਦ ਹੋਣ ਦੇ ਬਾਵਜੂਦ ਵੀ ਭਾਜੀ ਉਹਨਾਂ ਨੇ ਇੰਨਾ ਡੀਲ ਦੇ ਦਿੱਤਾ ਉਹਨਾਂ ਨੇ।
ਮੁੱਖ ਮੰਤਰੀ ਕੋਲ ਵੀ ਨਹੀਂ ਪਹੁੰਚਿਆ ਜੀ। ਤੇ ਰਾਣਾ ਸਾਹਿਬ ਦੀ ਇੰਨੀ ਦੇਣ ਆ ਵੀ ਆਈ ਇੱਥੇ ਮਸ਼ੀਨ, ਥੋੜੇ ਦਿਨ ਚੱਲ ਜਾਂਦੀ ਤੇ ਬੰਨ ਸ਼ਾਇਦ ਬਚ ਜਾਂਦਾ। ਥੋੜਾ ਟਾਈਮ ਵੀ ਇੱਥੇ ਹਲੇ ਬੰਨ ਤੇ ਚੜੀ, ਉਧਰ ਬੰਨ ਟੁੱਟ ਗਿਆ ਜੀ।